ਮੈਂ ਹਾਂ ਤਮੰਨਾ ਅਤੇ ਪੇਸ਼ ਹੈ ਖਾਸ ਖਬਰ। ਪਟਿਆਲਾ ਜ਼ਿਲ੍ਹਾ ਦੇ ਜਾਂਬਾਜ਼ ਪੁਲਿਸ ਅਧਿਕਾਰੀ ਨਛੱਤਰ ਸਿੰਘ ਨੂੰ ਆਫੀਸਰ ਕਾਲੋਨੀ ਪਟਿਆਲਾ ਦਾ ਐਸਐਚਓ ਨਿਯੁਕਤ ਕੀਤਾ ਗਿਆ ਹੈ। ਉਹ ਇਸ ਤੋਂ ਪਹਿਲਾਂ ਪਟਿਆਲਾ, ਰਾਜਪੁਰਾ ਔਰ ਅਰਬਨ ਐਸਟੇਟ ਵਿਖੇ ਵੀ ਆਪਣੀ ਨਿਡਰਤਾ ਦੇ ਜਲਵੇ ਦਿਖਾ ਚੁੱਕੇ ਹਨ।
ਪਟਿਆਲਾ ਦੇ ਥਾਣਾ ਸਿਵਲ ਲਾਈਨ ਦੇ ਅਧੀਨ ਪੈਂਦੀ ਚੌਂਕੀ ਅਫਸਰ ਕਲੋਨੀ ਦੇ ਇੰਚਾਰਜ ਦੇ ਵਜੋਂ ਏਐਸਆਈ ਨਛੱਤਰ ਸਿੰਘ ਦੇ ਵੱਲੋਂ ਆਪਣਾ ਚਾਰਜ ਸਾਂਭਿਆ ਗਿਆ ਅਤੇ ਮੀਡੀਆ ਦੇ ਨਾਲ ਗੱਲ ਕਰਦਿਆਂ ਹੋਇਆਂ ਇੰਚਾਰਜ ਨਛੱਤਰ ਸਿੰਘ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ ਅਤੇ ਟ੍ਰੈਫਿਕ ਰੂਲਾਂ ਦੀ ਵੀ ਪਾਲਣਾ ਜ਼ਰੂਰ ਕਰਨ। ਉੱਥੇ ਹੀ ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਘਰਾਂ ਅਤੇ ਦੁਕਾਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਜ਼ਰੂਰ ਲਗਾਉਣ, ਤਾਂ ਜੋ ਕੋਈ ਵੀ ਅਪਰਾਧੀ ਕਿਸੇ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਅਹ ਪਰਸੋਂ ਚਾਰਜ ਲਿਆ ਚੌਂਕੀ ਇੰਚਾਰਜ ਅਫਸਰ ਕਲੋਨੀ ਦਾ ਜੀ, ਤੇ ਮੋਹਤਬਰ ਵਿਅਕਤੀਆਂ ਨੇ ਮੀਟਿੰਗਾਂ ਕੀਤੀਆਂ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਮਾਨਯੋਗ ਡੀਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਹ ਇਲਾਕੇ ਦੇ ਮੋਹਤਬਰ ਵਿਅਕਤੀਆਂ ਨੇ ਮੀਟਿੰਗ ਕੀਤੀ। ਉਹ ਨਸ਼ੇ ਦਾ ਪ੍ਰਕੋਪ ਚੱਲ ਰਿਹਾ ਹੈ, ਉਹਨਾਂ ਨੂੰ ਬੜਾ ਸਹਿਯੋਗ ਲਿਆ ਪਬਲਿਕ ਦਾ। ਉਹਨਾਂ ਨੂੰ ਕਿਹਾ ਜੇ ਕੋਈ ਨਸ਼ਾ ਵੇਚਦਾ ਸਾਨੂੰ ਦੱਸਿਆ ਜਾਵੇ, ਉਹਨਾਂ ਦਾ ਨਾਂ ਗੁਪਤ ਰੱਖਿਆ ਜਾਵੇਗਾ। ਹਾਂ, ਜੇ ਕੋਈ ਐਡਿਕਟਡ ਆ, ਨਸ਼ਾ ਪੀਂਦਾ ਹੈ, ਨਸ਼ਾ ਐਡਿਕਟਡ ਆ, ਉਹਦੇ ਬਾਰੇ ਵੀ ਦੱਸਿਆ ਜਾਵੇ, ਉਹਦਾ ਕੋਈ ਇਲਾਜ ਕਰਾਵਾਂਗੇ ਅਸੀਂ ਆਪ, ਉਹਨਾਂ ਨੂੰ ਐਡਮਿਟ ਕਰਾ ਕੇ ਆਵਾਂਗੇ। ਤੇ ਜੇ ਕੋਈ ਮਾੜਾ ਅਨਸਰ ਹੈ ਦਾ ਪਤਾ ਲੱਗਦਾ ਤਾਂ ਪਬਲਿਕ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਦੱਸਿਆ ਜਾਵੇ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ। ਤੇ ਲਾਅ ਐਂਡ ਆਰਡਰ ਵਾਸਤੇ ਜਾਂ ਕੋਈ ਟ੍ਰੈਫਿਕ ਹੈ ਦਾ ਵੀ ਕਾਫੀ ਖਿਆਲ ਰੱਖਿਆ ਜਾ ਰਿਹਾ। ਸਾਡਾ ਬਾਈਪਾਸ ਮਾਰਕੀਟ ਦੇ ਵਿੱਚ ਜੋ ਲੜਕੇ ਕੋਈ ਗੇੜੀ ਗੁੜੀਆਂ ਮਾਰਦੇ ਨੇ, ਉਹਨਾਂ ਨੂੰ ਵੀ ਸਮਝਾਇਆ ਜਾਂਦਾ, ਹਦਾਇਤਾਂ ਕੀਤੀਆਂ ਜਾਂਦੀਆਂ, ਚਲਾਨ ਕੱਟੇ ਜਾ ਰਹੇ ਨੇ।